ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਆਹ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਇਹ ਪੈਗੰਬਰੀ ਵੀਟ ਹੈ, ਜਿਹਨੂੰ ਆਪਾਂ ਸੋਨਾ ਮੋਤੀ ਦੇ ਨਾਂ ਨਾਲ ਵੀ ਜਾਣਦੇ ਹਾਂ, ਅਤੇ ਇਹ ਬਿਨਾਂ ਰੇਹ ਸਪਰੇਅ ਤੋਂ ਹੈ। ਇੱਕ ਪਿੱਛੇ ਆਪਾਂ ਵੀਡੀਓ ਚਰਚਾ ਕੀਤੀ ਤੀ ਵੀ ਇਹ ਜਿਹੜੀ ਕਣਕ ਹੈ, ਇਹ ਸਿੰਧੂ ਘਾਟੀ ਸੱਭਿਅਤਾ ਵੇਲੇ ਦੀ ਹੈ, ਅਤੇ ਉਹਦੇ ਸੰਬੰਧਿਤ ਮੈਂ ਬਹੁਤ ਸਾਰੇ ਸਰੋਤਾਂ ਤੋਂ ਪੜ੍ਹਿਆ ਅਤੇ ਉਹਨਾਂ ਤੋਂ ਹੀ ਪੜ੍ਹ ਕੇ ਇਸ ਬਾਰੇ ਦੱਸਣ ਦੀ ਕੋਸ਼ਿਸ਼ ਕਰੂੰਗਾ। ਹਰੀ ਕ੍ਰਾਂਤੀ ਤੋਂ ਪਹਿਲਾਂ ਸਾਡੇ ਕੋਲ ਹਾਈਬ੍ਰਿਡ ਬੀਜ ਨਹੀਂ ਸੀ ਹੁੰਦੇ, ਅਤੇ ਇਹ ਬੀਜ ਸਾਡੇ ਪੁਰਾਤਨ ਬਿਨਾਂ ਹਾਈਬ੍ਰਿਡਾਈਜੇਸ਼ਨ ਤੋਂ ਜਾਂ ਬਿਨਾਂ ਕਿਸੇ ਬਦਲਾਵ ਤੋਂ ਹੀ ਹੁੰਦੇ ਸੀ, ਪਰ ਇਹਨਾਂ ਦਾ ਝਾੜ ਬਹੁਤ ਘੱਟ ਹੁੰਦਾ ਸੀ। ਇਹਨਾਂ ਦੇਸੀ ਬੀਜਾਂ ਦੇ ਵਿੱਚੋਂ ਹੁਣ ਬਹੁਤ ਸਾਰੇ ਬੀਜ ਖਤਮ ਹੋ ਚੁੱਕੇ ਨੇ, ਬਹੁਤ ਸਾਰੀਆਂ ਕਿਸਮਾਂ ਖਤਮ ਹੋ ਚੁੱਕੀਆਂ ਨੇ ਅਤੇ ਕੁਝ ਕੁ ਕਿਸਮਾਂ ਸਾਡੇ ਕੋਲੇ ਬਚੀਆਂ ਹੋਈਆਂ ਨੇ, ਅਤੇ ਬਹੁਤ ਸਾਰੀਆਂ ਸੰਸਥਾਵਾਂ ਦਾ ਹੱਥ ਹੈ ਇਹਨਾਂ ਕਿਸਮਾਂ ਨੂੰ ਦੁਬਾਰਾ ਲੋਕਾਂ ਦੇ ਵਿੱਚ ਪ੍ਰਚਲਿਤ ਕਰਨ ਦਾ। ਤਾਂ ਜਿਹੜੀ ਪੈਗੰਬਰੀ ਵੀਟ ਜਾਂ ਸੋਨਾ ਮੋਤੀ ਕਣਕ ਹੈ, ਇਸ ਦਾ ਸੰਬੰਧ ਸਿੰਧੂ ਘਾਟੀ ਸਿਵਲਾਈਜੇਸ਼ਨ ਜਾਂ ਸਿੰਧੂ ਘਾਟੀ ਸੱਭਿਅਤਾ ਦੇ ਨਾਲ ਹੈ, ਜਿਸ ਦਾ ਪ੍ਰਮਾਣ ਮੈਨੂੰ ਬਹੁਤ ਸਾਰੀਆਂ ਵੈੱਬਸਾਈਟਾਂ ਅਤੇ ਅਖਬਾਰਾਂ ਅਤੇ ਇਸ ਦੇ ਨਾਲ ਹੀ ਕੁਝ ਰਸਾਲਿਆਂ ਤੋਂ ਵੀ ਮਿਲਿਆ। ਸਿੰਧੂ ਘਾਟੀ ਸੱਭਿਅਤਾ ਵੇਲੇ ਜੌਂ, ਚੌਲ ਅਤੇ ਕਣਕ ਇਹ ਤਿੰਨੇ ਪ੍ਰਮੁੱਖ ਫਸਲਾਂ ਸੀਗੀਆਂ, ਅਤੇ ਇਹਨਾਂ ਦੇ ਨਾਲ ਨਾਲ ਲੋਕ ਮਾਸ ਦੇ ਉੱਪਰ ਵੀ ਨਿਰਭਰ ਕਰਦੇ ਸੀ ਉਸ ਸਮੇਂ। ਦਾ ਹਿੰਦੂ ਦੀ ਖਬਰ ਮੁਤਾਬਕ ਜਿਹੜੀ ਪੈਗੰਬਰੀ ਕਣਕ ਹੈ, ਇਹ ਪੰਤਾਲੀ ਸੌ ਸਾਲ ਪੁਰਾਣੀ ਦੱਸੀ ਗਈ ਹੈ। ਇੱਕ ਹੋਰ ਵੈੱਬਸਾਈਟ ਅਨੁਸਾਰ ਪੈਗੰਬਰੀ ਵੀਟ ਦੇ ਕਾਫੀ ਨਾਮ ਨੇ, ਜਿਨ੍ਹਾਂ 'ਚੋਂ ਭਾਰਤੀ ਛੋਟੀ ਕਣਕ, ਗਿਲਗਿਟ ਕਣਕ, ਮੁਲਤਾਨੀ ਕਣਕ, ਰਾਏ ਮਨੀਰ, ਨਿੱਕੀ ਕਣਕ, ਸੋਨਾਮੋਤੀ, ਸ਼ੂਗਰ ਫਰੀ, ਗੁੰਡੂ ਗੋਡੀ ਅਤੇ ਬੋਲਗਾਹੂ। ਗਲੂਟਨ ਦੀ ਮਾਤਰਾ ਇਹਦੇ 'ਚ ਬਹੁਤ ਘੱਟ ਹੈ ਅਤੇ ਗਲਾਈਸੀਮਿਕ ਇੰਡੈਕਸ ਇਹਦਾ ਪਚਵੰਜਾ ਹੈ। ਇਸ ਤੋਂ ਇਲਾਵਾ ਇਹ ਸੋਕੇ ਨੂੰ ਬਰਦਾਸ਼ਤ ਕਰਨ ਵਾਲੀ ਕਿਸਮ ਹੈ ਅਤੇ ਪੀਲੀ ਕੁੰਗੀ 'ਤੇ ਪ੍ਰਤੀਰੋਧਕ ਹੈ। ਬਾਕੀ ਫੋਲਿਕ ਐਸਿਡ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਮਿਲਦਾ ਹੈ। ਚਾਲੀ ਪ੍ਰਤੀਸ਼ਤ ਤੱਕ ਪ੍ਰੋਟੀਨ ਜ਼ਿਆਦਾ ਹੈ ਦੂਸਰੀਆਂ ਕਿਸਮਾਂ ਨਾਲੋਂ, ਫਾਈਬਰ ਜ਼ਿਆਦਾ ਹੈ ਅਤੇ ਦੋ ਸੌ ਸਤਾਹਠ ਪ੍ਰਤੀਸ਼ਤ ਜ਼ਿਆਦਾ ਖਣਿਜ ਨੇ। ਹੁਣ ਗੱਲ ਕਰ ਲਈਏ ਵੀ ਕਿਹੜੀਆਂ ਬਿਮਾਰੀਆਂ ਤੋਂ ਇਹ ਬਚਾਉਂਦਾ, ਤਾਂ ਟਾਈਪ ਟੂ ਡਾਇਬਟੀਜ਼, ਸ਼ੱਕਰ ਰੋਗ ਜਾਂ ਸ਼ੂਗਰ ਦੀ ਬਿਮਾਰੀ, ਮੋਟਾਪਾ, insulin resistance, thyroid, blood pressure, ਇਹਨਾਂ ਤੋਂ ਇਹ ਕਣਕ ਬਚਾ ਸਕਦੀ ਹੈ। ਹੁਣ ਸਵਾਲ ਆਉਂਦਾ ਵੀ ਜੇ ਇਹ ਇੰਨੀ ਵਧੀਆ ਤੀ ਤਾਂ ਇਹ ਖਤਮ ਕਿਉਂ ਹੋ ਗਈ? ਤਾਂ ਜਦੋਂ ਅੰਗਰੇਜ਼ ਰਾਜ ਆਇਆ ਤਾਂ ਉਸ ਸਮੇਂ 'ਤੇ ਸਾਡੇ ਕੋਲ ਇਹ ਕਣਕ ਕਾਫੀ ਹਿੱਸਿਆਂ ਦੇ ਵਿੱਚ ਪੰਜਾਬ, ਸਿੰਧ ਅਤੇ ਹੋਰ ਮਹਾਰਾਸ਼ਟਰਾ, ਮੱਧਿਆ ਪ੍ਰਦੇਸ਼, ਗੁਜਰਾਤ ਦੇ ਇਲਾਕਿਆਂ ਵਿੱਚ ਇਹਦੀ ਖੇਤੀ ਹੋਇਆ ਕਰਦੀ ਸੀ। ਪਰ ਜਿਹੜੀਆਂ ਅੰਗਰੇਜ਼ਾਂ ਦੀਆਂ ਚੱਕੀਆਂ ਤੀਆਂ, ਉਹ ਇਸ ਕਣਕ ਨੂੰ ਚੰਗੀ ਤਰ੍ਹਾਂ ਪੀਸ ਨਹੀਂ ਪਾਉਂਦੀਆਂ ਤੀਆਂ ਜਾਂ ਉਹਨਾਂ ਕੋਲ ਇਹੋ ਜਿਹਾ ਟੈਕਨੀਕ ਨਹੀਂ ਤੀ, ਅਤੇ ਇਸ ਕਾਰਨ ਉਸ ਵੇਲੇ ਲੋਕ ਇਹਨੂੰ ਹੌਲੀ ਹੌਲੀ ਬੀਜਣਾ ਛੱਡ ਗਏ। ਅਤੇ ਇਸ ਤੋਂ ਬਾਅਦ ਹਾਈਬ੍ਰਿਡ ਫਸਲਾਂ ਆਉਂਦੀਆਂ ਗਈਆਂ ਜਿਨ੍ਹਾਂ ਦਾ ਝਾੜ ਵੱਧ ਤੀ ਅਤੇ ਆਪਾਂ ਉਹ ਅਪਣਾਉਂਦੇ ਗਏ, ਅਤੇ ਹੌਲੀ ਹੌਲੀ ਇਹੋ ਜਿਹੀਆਂ ਦੇਸੀ ਕਿਸਮਾਂ ਸਾਡੀ ਜ਼ਿੰਦਗੀ 'ਚੋਂ ਲਾਂਭੇ ਹੋ ਗਈਆਂ, ਅਤੇ ਹੁਣ ਪਿੰਗਲਵਾੜਿਆਂ ਦੇ ਉੱਦਮ ਸਦਕਾ ਇਹੋ ਜਿਹੀਆਂ ਕਿਸਮਾਂ ਜਿਹੜੀਆਂ ਸਾਡੇ ਸਾਹਮਣੇ ਦੁਬਾਰੇ ਆਈਆਂ ਨੇ ਅਤੇ ਅਸੀਂ ਇਹੋ ਜਿਹੀਆਂ ਕਿਸਮਾਂ ਨੂੰ ਬੀਜਣ ਲੱਗੇ ਹਾਂ। ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।